ਆਪਾਂ ਅਕਸਰ ਹੀ ਕਿਸੇ ਚੰਗੇ ਰੁਤਬੇ ਵਾਲੇ ਬੰਦੇ ਨੂੰ ਜਾਂ ਅਮੀਰ ਬੰਦੇ ਨੂੰ ਦੇਖ ਕੇ ਸੋਚਦੇ ਹਾਂ ਕਿ ਇਸ ਦੀ ਜ਼ਿੰਦਗੀ ਬੜੀ ਵਧੀਆ, ਇਸ ਦੀ ਜ਼ਿੰਦਗੀ ਸਕੂਨ ਭਰੀ ਹੈ, ਇਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਪਰ ਆਪਾਂ ਤਾਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ, ਉਸ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਹ ਆਪਾਂ ਨਹੀਂ ਜਾਣ ਸਕਦੇ, ਆਪਾਂ ਨੂੰ ਨਹੀਂ ਪਤਾ ਹੁੰਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦਾ ਜੋ ਕਿ ਚੰਗੇ ਰੁਤਬੇ ਤੇ ਹੁੰਦਾ, ਉਸ ਕੋਲ ਰੁਪਈਆ ਵੀ ਵਧੀਆ ਹੁੰਦਾ, ਪਰ ਉਹ ਆਤਮ ਹੱਤਿਆ ਕਰ ਲੈਂਦਾ ਹੈ। ਤੇ ਜਦੋਂ ਫਿਰ ਉਸ ਦੇ ਆਤਮ ਹੱਤਿਆ ਕਰਨ ਪਿਛਲਾ ਰਾਜ ਲੋਕਾਂ ਦੇ ਸਾਹਮਣੇ ਆਉਂਦਾ ਤਾਂ ਲੋਕ ਹੈਰਾਨ ਹੋ ਜਾਂਦੇ ਆ, ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇੰਨੇ ਅੱਛੇ ਰੁਤਬੇ ਤੇ ਜੋ ਬੰਦਾ ਹੈ ਉਸ ਨੂੰ ਇਹ ਕੁਝ ਕਰਨ ਦੀ ਕੀ ਲੋੜ ਪੈ ਗਈ ਸੀ, ਉਸ ਨੂੰ ਆਤਮ ਹੱਤਿਆ ਕਰਨ ਦੀ ਕੀ ਲੋੜ ਪੈ ਗਈ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Madhya Pradesh ਦਾ ਜ਼ਿਲ੍ਹਾ ਛਤਰਪੁਰ, ਇਸ ਦਾ ਸਿਟੀ ਥਾਣਾ, ਸਿਟੀ ਥਾਣੇ ਦੇ ਅਧੀਨ ਪੈਂਦਾ ਇੱਕ ਇਲਾਕਾ ਪੇਪ ਟਾਊਨ। ਇਸ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਜਦੋਂ ਲੋਕ ਆਵਾਜ਼ ਸੁਣਦੇ ਤਾਂ ਆਪਣੇ ਘਰਾਂ ਚੋਂ ਬਾਹਰ ਨਿਕਲ ਆਉਂਦੇ ਆ ਤੇ ਲੋਕਾਂ ਦਾ ਅੰਦਾਜ਼ਾ ਹੁੰਦਾ ਕਿ ਉਸ ਘਰ ਦੇ ਵਿੱਚੋਂ ਗੋਲੀ ਚੱਲਣ ਦੀ ਆਵਾਜ਼ ਆਈ ਹੈ, ਤਾਂ ਲੋਕ ਬਿਲਕੁਲ ਸਹੀ ਹੁੰਦੇ ਨੇ। ਉਸ ਘਰ ਦੇ ਵਿੱਚੋਂ ਇੱਕ ਬੰਦਾ ਨਿਕਲਦਾ ਤੇ ਉਹ ਉੱਚੀ ਉੱਚੀ ਰੌਲਾ ਪਾ ਰਿਹਾ ਸੀ ਕਿ ਕੋਈ ਐਂਬੂਲੈਂਸ ਨੂੰ ਬੁਲਾਓ, ਸਾਹਬ ਦੇ ਗੋਲੀ ਲੱਗ ਗਈ। ਜਦੋਂ ਲੋਕ ਇਹ ਗੱਲ ਸੁਣਦੇ ਨੇ ਤਾਂ ਉਸ ਘਰ ਵੱਲ ਭੱਜਦੇ ਨੇ। ਘਰ ਦੇ ਵਿੱਚ ਜਦੋਂ ਜਾ ਕੇ ਦੇਖਦੇ ਨੇ ਤਾਂ ਜੋ ਇਹ ਘਰ ਸੀ, ਇਹ ਘਰ ਅਰਵਿੰਦ ਦਾ ਸੀ, ਜੋ ਕਿ ਸਿਟੀ ਥਾਣੇ ਦਾ ਇੰਚਾਰਜ ਸੀ। ਉਸ ਦੇ ਗੋਲੀ ਲੱਗੀ ਹੋਈ ਸੀ। ਐਂਬੂਲੈਂਸ ਨੂੰ ਬੁਲਾਇਆ ਜਾਂਦਾ। ਅਰਵਿੰਦ ਦਾ ਬਹੁਤ ਹੀ ਬੁਰਾ ਹਾਲ ਸੀ ਕਿਉਂਕਿ ਬੜੀ ਨਜ਼ਦੀਕ ਤੋਂ ਉਸ ਦੇ ਗੋਲੀ ਵੱਜੀ ਹੋਈ ਸੀ। ਐਂਬੂਲੈਂਸ ਆਉਂਦੀ ਹੈ, ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਪਰ ਉਸ ਦੀ ਤਾਂ ਪਹਿਲਾਂ ਹੀ ਮੌਤ ਹੋ ਗਈ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਆ, ਪੁਲਿਸ ਛਾਣਬੀਨ ਕਰਦੀ ਹੈ। ਆਖਰ ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਜੋ ਅਰਵਿੰਦ ਹੈ, ਜੋ ਥਾਣਾ ਮੁਖੀ ਹੈ, ਉਸ ਨੇ ਖੁਦ ਨੂੰ ਗੋਲੀ ਮਾਰੀ ਹੈ ਜਾਂ ਉਸ ਦਾ ਕਿਸੇ ਨੇ ਕਤਲ ਕੀਤਾ ਹੈ? ਜੇ ਕਤਲ ਕੀਤਾ ਤਾਂ ਕਿਉਂ ਕੀਤਾ, ਜੇ ਉਸ ਨੇ ਆਤਮ ਹੱਤਿਆ ਕੀਤੀ ਹੈ ਤਾਂ ਕਿਉਂ ਕੀਤੀ ਹੈ? ਯਾਨੀ ਕਈ ਸਵਾਲ ਐਦਾਂ ਦੇ ਪੁਲਿਸ ਦੇ ਸਾਹਮਣੇ ਸੀ। ਅਰਵਿੰਦ ਦੀ ਉਮਰ ਲਗਭਗ ਸੰਤਾਲੀ ਸਾਲ ਸੀ। ਪੁਲਿਸ ਛਾਣਬੀਨ ਕਰਦੀ ਹੈ, ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਜੋ ਅਰਵਿੰਦ ਦਾ ਫੋਨ ਹੁੰਦਾ ਹੈ ਉਸ ਦੀ ਛਾਣਬੀਨ ਕਰਦੀ ਹੈ। ਤਾਂ ਲਗਭਗ ਇੱਕ ਹਫ਼ਤੇ ਦਾ ਸਮਾਂ ਲੰਘ ਜਾਂਦਾ। ਇਹ ਜੋ ਗੱਲ ਸੀ ਇਹ ਛੇ ਮਾਰਚ ਦੋ ਹਜ਼ਾਰ ਪੱਚੀ ਦੀ ਸੀ।
ਇੱਕ ਹਫ਼ਤੇ ਦੇ ਬਾਅਦ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਅਰਵਿੰਦ ਸੀ, ਉਸ ਦਾ ਇੱਕ ਆਸ਼ੀ ਨਾਂ ਦੀ ਕੁੜੀ ਦੇ ਨਾਲ ਚੈਟ ਹੁੰਦੀ ਸੀ, ਗੱਲਬਾਤ ਹੁੰਦੀ ਸੀ, ਉਸ ਨਾਲ ਕੋਈ ਨਾ ਕੋਈ ਚੱਕਰ ਸੀ। ਹੁਣ ਪੁਲਿਸ ਇਸ ਆਸ਼ੀ ਬਾਰੇ ਜਾਣਨਾ ਚਾਹੁੰਦੀ ਸੀ ਕਿ ਇਹ ਕੌਣ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਆਸ਼ੀ ਹੈ, ਉਹ ਨਜ਼ਦੀਕ ਹੀ ਇੱਕ ਮਕਾਨ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿ ਰਹੀ ਹੈ ਤੇ ਆਸ਼ੀ ਦੀ ਉਮਰ ਲਗਭਗ ਇੱਕੀ ਸਾਲ ਹੈ। ਜੋ ਅਰਵਿੰਦ ਹੁੰਦਾ, ਉਸ ਨਾਲ ਆਸ਼ੀ ਦੀ ਮੁਲਾਕਾਤ ਲਗਭਗ ਇੱਕ ਸਾਲ ਪਹਿਲਾਂ ਹੋਈ ਸੀ ਤੇ ਆਸ਼ੀ ਨੂੰ ਅਰਵਿੰਦ ਨੇ ਕਈ ਚੀਜ਼ਾਂ ਗਿਫਟ ਕੀਤੀਆਂ ਸੀ। ਉਸ ਨੂੰ ਗੱਡੀ, ਆਈਫੋਨ ਤੇ ਦੋ ਪਲਾਟ ਵੀ ਉਸ ਦੇ ਨਾਂ ਕੀਤੇ ਹੋਏ ਸੀ। ਅਰਵਿੰਦ ਨੇ ਜੋ ਆਸ਼ੀ ਹੁੰਦੀ ਆ, ਉਸ ਨੂੰ ਮੁਖਬਰ ਦੇ ਤੌਰ ਤੇ ਰੱਖਿਆ ਹੋਇਆ ਸੀ। ਇਹ ਇੱਕ ਸਾਲ ਪਹਿਲਾਂ ਅਰਵਿੰਦ ਨੂੰ ਮਿਲਦੀ ਆ, ਇਹਨਾਂ ਦੀ ਦੋਸਤੀ ਹੁੰਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ ਤੇ ਅਰਵਿੰਦ ਜੋ ਹੁੰਦਾ ਉਸ ਨਾਲ ਪਿਆਰ ਕਰਨ ਲੱਗ ਜਾਂਦਾ ਤੇ ਉਸ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦਾ ਹੈ, ਮਹਿੰਗੇ ਮਹਿੰਗੇ ਇਹੋ ਜਿਹੇ ਤੋਹਫੇ ਦਿੰਦਾ ਹੈ, ਗੱਡੀਆਂ, ਪਲਾਟ ਵਗੈਰਾ। ਤੇ ਹੁਣ ਪੁਲਿਸ ਆਸ਼ੀ ਦੀ ਤਲਾਸ਼ ਕਰਦੀ ਹੈ। ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਆਸ਼ੀ ਹੁੰਦੀ ਹੈ, ਉਹ ਪੁਲਿਸ ਦੇ ਹੱਥ ਚੜ੍ਹ ਜਾਂਦੀ ਹੈ। ਪੁਲਿਸ ਹੁਣ ਉਸ ਤੋਂ ਪੁੱਛਗਿੱਛ ਕਰਦੀ ਹੈ, ਤਫਤੀਸ਼ ਕਰਦੀ ਹੈ। ਤਾਂ ਆਸ਼ੀ ਨੇ ਉਹ ਸਾਰੀ ਗੱਲ ਦੱਸੀ ਕਿ ਜੋ ਅਰਵਿੰਦ ਸੀ, ਉਸ ਨਾਲ ਮੇਰੀ ਇੱਕ ਸਾਲ ਪਹਿਲਾਂ ਮੁਲਾਕਾਤ ਹੋਈ ਸੀ ਤੇ ਅਰਵਿੰਦ ਨੇ ਮੈਨੂੰ ਮੁਖਬਰ ਦੇ ਤੌਰ ਤੇ ਨੌਕਰੀ ਤੇ ਰੱਖਿਆ ਹੋਇਆ ਸੀ, ਮੈਂ ਉਸ ਲਈ ਕੰਮ ਕਰਦੀ ਸੀ। ਪਰ ਜੋ ਪੁਲਿਸ ਸੀ, ਉਹ ਕਹਿ ਰਹੀ ਸੀ ਕਿ ਜੋ ਅਰਵਿੰਦ ਹੈ, ਉਸ ਨੇ ਆਸ਼ੀ ਦੀ ਵਜ੍ਹਾ ਦੇ ਨਾਲ ਹੀ ਆਤਮ ਹੱਤਿਆ ਕੀਤੀ ਹੈ, ਕਿਉਂਕਿ ਜੋ ਅਰਵਿੰਦ ਦਾ ਕੇਅਰ ਟੇਕਰ ਹੁੰਦਾ ਹੈ ਪ੍ਰਦੀਪ, ਜੋ ਕਿ ਬਾਹਰ ਆ ਕੇ ਰੌਲਾ ਪਾਉਂਦਾ ਸੀ, ਜਿਸ ਨੇ ਕਿਹਾ ਸੀ ਕਿ ਸਾਹਿਬ ਨੇ ਗੋਲੀ ਮਾਰ ਲਈ, ਤਾਂ ਉਸ ਤੋਂ ਵੀ ਪੁੱਛਿਆ ਜਾਂਦਾ, ਉਹ ਵੀ ਦੱਸਦਾ ਹੈ ਕਿ ਸਾਹਿਬ ਨੇ ਕਮਰੇ ਦੇ ਵਿੱਚ ਕੱਲਿਆਂ ਵੜ ਕੇ ਗੋਲੀ ਮਾਰੀ ਆ, ਹੋਰ ਕੋਈ ਵੀ ਉੱਥੇ ਨਹੀਂ ਸੀ। ਤਾਂ ਇਹੀ ਹੁਣ ਪੁਲਿਸ ਕਹਿਣਾ ਚਾਹੁੰਦੀ ਸੀ ਕਿ ਜੋ ਆਸ਼ੀ ਆ, ਉਸ ਦੀ ਵਜ੍ਹਾ ਦੇ ਕਾਰਨ ਹੀ ਅਰਵਿੰਦ ਨੇ ਆਤਮ ਹੱਤਿਆ ਕੀਤੀ ਹੈ, ਕਿਉਂਕਿ ਪੁਲਿਸ ਨੇ ਕਿਹਾ ਕਿ ਆਸ਼ੀ ਦੇ ਕੋਲ ਅਰਵਿੰਦ ਦੇ ਖਿਲਾਫ ਕਈ ਆਪੱਤੀਜਨਕ ਵੀਡੀਓ ਸੀ। ਅਰਵਿੰਦ ਵਿਆਹਿਆ ਹੋਇਆ ਸੀ ਤੇ ਉਸ ਦੇ ਬੱਚੇ ਵੀ ਸੀ। ਪੁਲਿਸ ਕਹਿ ਰਹੀ ਹੈ ਕਿ ਅਰਵਿੰਦ ਆਸ਼ੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਆਸ਼ੀ ਸਿਰਫ ਉਸ ਨੂੰ ਲੁੱਟਦੀ ਸੀ, ਯਾਨੀ ਉਸ ਤੋਂ ਪੈਸੇ ਖਾਂਦੀ ਸੀ। ਜਿਸ ਮਕਾਨ ਵਿੱਚ ਆਸ਼ੀ ਅਤੇ ਉਸ ਦੀ ਮਾਂ ਰਹਿੰਦੀ ਸੀ, ਉਹ ਵੀ ਅਰਵਿੰਦ ਨੇ ਹੀ ਇਹਨਾਂ ਨੂੰ ਦਬਾਇਆ ਹੋਇਆ ਸੀ। ਪਰ ਜੋ ਆਸ਼ੀ ਸੀ, ਉਹ ਇਸ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਉਹ ਇਸ ਨਾਲ ਪਿਆਰ ਨਹੀਂ ਕਰਦੀ ਸੀ, ਉਹ ਤਾਂ ਸਿਰਫ ਇਸ ਤੋਂ ਪੈਸੇ ਠੱਗ ਰਹੀ ਸੀ। ਤੇ ਪੁਲਿਸ ਨੇ ਦੱਸਿਆ ਕਿ ਜੋ ਆਪੱਤੀਜਨਕ ਵੀਡੀਓ ਸੀ, ਉਹ ਆਸ਼ੀ ਨੇ ਅਰਵਿੰਦ ਨੂੰ ਕਿਹਾ ਕਿ ਮੈਂ ਤੇਰੀ ਪਤਨੀ ਨੂੰ ਦਿਖਾਵਾਂਗੀ ਤੇ ਤੇਰੇ ਜੋ ਵੱਡੇ ਅਫਸਰ ਨੇ ਉਹਨਾਂ ਨੂੰ ਦਿਖਾਵਾਂਗੀ ਤੇ ਤੇਰੀ ਇੱਜ਼ਤ ਨਿਲਾਮ ਕਰ ਦੇਵਾਂਗੀ। ਤੇ ਇਸ ਵਜ੍ਹਾ ਦੇ ਕਾਰਨ ਹੀ ਜੋ ਅਰਵਿੰਦ ਸੀ, ਉਸ ਨੇ ਖੁਦ ਨੂੰ ਗੋਲੀ ਮਾਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਆਸ਼ੀ ਹੁੰਦੀ ਹੈ, ਉਸ ਦੀ ਇੱਕ ਮੁੰਡਾ ਜਿਸ ਦਾ ਨਾਂ ਸੋਨੂ ਆ, ਉਸ ਨਾਲ ਪ੍ਰੇਮ ਕਹਾਣੀ ਚੱਲ ਰਹੀ ਸੀ। ਤਿੰਨ ਸਾਲ ਪਹਿਲਾਂ ਤੋਂ ਆਸ਼ੀ ਸੋਨੂ ਦੇ ਨਾਲ ਜੁੜੀ ਹੋਈ ਸੀ, ਪਰ ਜੋ ਅਰਵਿੰਦ ਸੀ ਉਸ ਤੋਂ ਸਿਰਫ ਆਸ਼ੀ ਪੈਸੇ ਖਾਣਾ ਚਾਹੁੰਦੀ ਸੀ ਤੇ ਜੋ ਵਿਆਹ ਸੀ ਉਹ ਸੋਨੂ ਨਾਲ ਕਰਵਾਉਣਾ ਚਾਹੁੰਦੀ ਸੀ। ਇਹ ਗੱਲ ਦਾ ਆਸ਼ੀ ਦੀ ਮਾਂ ਨੂੰ ਵੀ ਪਤਾ ਸੀ। ਇਸ ਲਈ ਹੀ ਅਰਵਿੰਦ ਦੇ ਨਾਲ ਆਸ਼ੀ ਜੁੜੀ ਹੋਈ ਸੀ ਕਿ ਉਸ ਤੋਂ ਮਹਿੰਗੇ ਮਹਿੰਗੇ ਗਿਫਟ ਤੇ ਉਸ ਤੋਂ ਪੈਸੇ ਖਾ ਸਕੇ। ਇਹ ਗੱਲਾਂ ਪੁਲਿਸ ਨੇ ਆਪਣੀ ਇਨਕੁਆਇਰੀ ਦੇ ਵਿੱਚ ਦੱਸੀਆਂ, ਪਰ ਜੋ ਆਸ਼ੀ ਦੀ ਮਾਂ ਗੀ ਉਹ ਕਹਿ ਰਹੀ ਹੈ ਕਿ ਇਹ ਸਰਾਸਰ ਝੂਠ ਹੈ, ਇਹ ਸਰਾਸਰ ਮੇਰੀ ਬੇਟੀ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ, ਕਿਉਂਕਿ ਜੇ ਤੁਸੀਂ ਕਹਿੰਦੇ ਹੋ ਕਿ ਮੇਰੀ ਬੇਟੀ ਨੂੰ ਇੰਨਾ ਕੁਝ ਉਸ ਅਫਸਰ ਨੇ ਦਿੱਤਾ, ਉਸ ਥਾਣਾ ਮੁਖੀ ਨੇ ਦਿੱਤਾ, ਤਾਂ ਉਸ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇੰਨੇ ਪੈਸੇ ਉਸ ਕੋਲ ਕਿੱਥੋਂ ਆਏ। ਜੇ ਤੁਸੀਂ ਪਲਾਟਾਂ ਦੀ ਗੱਲ ਕਰ ਰਹੇ ਹੋ, ਜੇ ਤੁਸੀਂ ਕਾਰ ਦੀ ਗੱਲ ਕਰ ਰਹੇ ਹੋ, ਆਈਫੋਨ ਦੀ ਗੱਲ ਕਰ ਰਹੇ ਹੋ, ਤਾਂ ਤੁਸੀਂ ਇਹ ਦੱਸੋ ਕਿ ਇੰਨੇ ਪੈਸੇ ਉਸ ਕੋਲ ਕਿੱਥੋਂ ਆਏ। ਕਿਉਂਕਿ ਪੁਲਿਸ ਨੇ ਇਹ ਗੱਲ ਵੀ ਦੱਸੀ ਕਿ ਜੋ ਆਸ਼ੀ ਤੇ ਅਰਵਿੰਦ ਦੀ ਜੋ ਚੈਟ ਹੋ ਰਹੀ ਸੀ ਉਸ ਵਿੱਚ ਵੀ ਉਹ ਇੱਕ ਪਲਾਟ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ। ਤੇ ਆਸ਼ੀ ਦੀ ਮਾਂ ਨੇ ਇਹ ਵੀ ਕਿਹਾ ਕਿ ਜੋ ਅਰਵਿੰਦ ਸੀ ਉਹ ਥਾਣਾ ਮੁਖੀ ਸੀ, ਯਾਨੀ ਇਸ ਇਲਾਕੇ ਦਾ ਹੀ ਮੁਖੀ ਸੀ, ਮਾਲਕ ਸੀ, ਉਸ ਨੂੰ ਮੇਰੀ ਬੇਟੀ ਕਿਵੇਂ Blackmail ਕਰ ਸਕਦੀ ਹੈ, ਉਸ ਉੱਤੇ ਮੇਰੀ ਬੇਟੀ ਕਿਵੇਂ ਦਬਾਅ ਪਾ ਸਕਦੀ ਹੈ। ਜਦ ਕਿ ਪੁਲਿਸ ਨੇ ਇਹੀ ਕਿਹਾ ਕਿ ਆਸ਼ੀ ਨੇ ਅਰਵਿੰਦ ਨੂੰ ਧੋਖਾ ਦਿੱਤਾ ਤੇ ਉਸ ਦੇ ਕਾਰਨ ਹੀ ਅਰਵਿੰਦ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਆਤਮ ਹੱਤਿਆ ਕਰ ਲਈ। ਪਰ ਆਸ਼ੀ ਦੀ ਮਾਂ ਇਹਨਾਂ ਸਾਰੇ ਜੋ ਇਲਜ਼ਾਮ ਨੇ ਪੁਲਿਸ ਵੱਲੋਂ ਲਗਾਏ ਜਾ ਰਹੇ ਆ ਉਹਨਾਂ ਨੂੰ ਬੇਬੁਨਿਆਦ ਦੱਸ ਰਹੀ ਹੈ। ਉਹ ਕਹਿ ਰਹੀ ਹੈ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ, ਸਿਰਫ ਮੇਰੀ ਬੇਟੀ ਨੂੰ ਫਸਾਉਣ ਕਾਰਨ ਹੀ ਇਹ ਕੁਝ ਪੁਲਿਸ ਕਹਿ ਰਹੀ ਹੈ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਘਟਨਾ ਦੀ ਸੱਚਾਈ ਕੀ ਨਿਕਲ ਕੇ ਆਉਂਦੀ ਹੈ, ਕੀ ਆਸ਼ੀ ਦੀ ਮਾਂ ਜੋ ਕਹਿ ਰਹੀ ਹੈ ਉਹ ਸੱਚ ਹੈ ਜਾਂ ਫਿਰ ਜੋ ਪੁਲਿਸ ਕਹਿ ਰਹੀ ਹੈ ਉਹ ਸੱਚ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਥਾਣਾ ਮੁਖੀ ਜਿਸ ਦਾ ਬੜਾ ਦਬਦਬਾ ਸੀ, ਜਿਸ ਦਾ ਸ਼ਹਿਰ ਵਿੱਚ ਬੜਾ ਰਸੂਖ ਸੀ, ਤੇ ਉਸ ਨੇ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ। ਇਹੋ ਜਿਹਾ ਕੀ ਉਸ ਦੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਸੀ, ਕੀ ਉਸ ਦਾ ਆਸ਼ੀ ਦੇ ਨਾਲ ਇਹੋ ਜਿਹਾ ਸੰਬੰਧ ਸੀ ਕਿ ਉਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ? ਇਸ ਵਜ੍ਹਾ ਨਾਲ ਗੋਲੀ ਮਾਰੀ ਆ ਜਾਂ ਕਿਸੇ ਹੋਰ ਵਜ੍ਹਾ ਨਾਲ ਗੋਲੀ ਮਾਰੀ ਆ, ਇਹ ਵੀ ਸ਼ਾਇਦ ਮੈਨੂੰ ਲੱਗਦਾ ਅਜੇ ਤਫਤੀਸ਼ ਦਾ ਵਿਸ਼ਾ ਗਾ। ਅਜੇ ਇਹ ਗੱਲ ਸਪਸ਼ਟ ਕਰਨੀ ਬਹੁਤ ਮੁਸ਼ਕਲ ਹੈ ਕਿ ਆਖਰ ਗੱਲ ਕੀ ਹੋਈ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।